ਜਿਹੜਾ ਇਹ ਸੰਘਰਸ਼ ਹੈ, ਇਹਦੇ 'ਚ ਪੰਜਾਬ ਦੇ ਸਿੱਖ ਇਸ ਵੇਲੇ ਕੁਝ ਨਹੀਂ ਕਰ ਸਕਦੇ, ਪੰਜਾਬ ਦੇ ਲੀਡਰ ਕੁਝ ਨਹੀਂ ਕਰ ਸਕਦੇ। ਇਹ ਤਾਂ ਤੁਸੀਂ ਖਾਲੀ ਕਾਗਜ਼ ਤੇ ਲਿਖਿਆ ਹੋਇਆ, ਪਤਾ ਮੈਨੂੰ, ਕਿਉਂਕਿ ਉੱਥੇ ਦਬਾਅ ਤੇ ਪ੍ਰੈਸ਼ਰ ਬਹੁਤ ਹੈ। ਉਹ ਜੰਗ ਦਾ ਮੈਦਾਨ ਹੀ ਉਹ ਹੈ। ਸੋ ਬਾਕੀ ਸਿੱਖ ਆ ਜਾਂਦੇ ਨੇ ਕੁੱਲ ਦੁਨੀਆ ਦੇ ਵਿੱਚ ਵਸਦੇ, ਉਹ ਕੀ ਕਰਨ? ਨਾਅਰਿਆਂ ਨੂੰ ਇਨਾਮ ਨਹੀਂ ਮਿਲਣਾ ਉਹਦੇ 'ਚ, ਨਾਅਰੇਬਾਜ਼ੀ ਨੂੰ ਇਨਾਮ ਨਹੀਂ ਮਿਲਣਾ ਉਹਦੇ 'ਚ। ਕਰਮ ਨੂੰ, ਸਾਡੇ ਜਿਹੜਾ ਕਰਮ ਹੈ, ਗੁਰੂ ਨੇ ਸਾਨੂੰ ਕਿਹਾ ਜੋ, ਉਹਦਾ ਫਲ ਮਿਲਣਾ ਸਾਨੂੰ। ਗੁਰੂ ਸਾਨੂੰ ਜੋ ਹੁਕਮ ਕਰਕੇ ਗਿਆ, ਜਦੋਂ ਅਸੀਂ ਉਹ ਹੁਕਮ ਤੇ ਚੱਲਾਂਗੇ, ਉਹ ਹੁਕਮ ਤੇ ਚੱਲਦੇ ਹਾਂ, ਸੰਘਰਸ਼ ਕਰਾਂਗੇ, ਫੇਰ ਸਾਨੂੰ ਇਨਾਮ ਮਿਲਣਾ। ਇਹ ਫਰਕ ਹੈ ਤੇ ਇਹਨੂੰ ਆਪਾਂ ਅਮਲ ਦੇ ਵਿੱਚ ਲੈ ਕੇ ਆਉਣਾ। ਤੇ ਖਾਲਿਸਤਾਨ ਦੇ ਪਹਿਲੇ ਦਿਨ ਲਈ, ਸਿੱਖ ਆਜ਼ਾਦੀ ਦਾ ਪਹਿਲਾ ਦਿਨ, ਆਹਾ, ਅੱਖਾਂ 'ਚ ਚਮਕ ਆ ਜਾਂਦੀ ਹੈ ਜਦੋਂ ਅਸੀਂ ਗੱਲ ਕਰਦੇ ਹਾਂ ਸਾਡਾ ਪਹਿਲਾ ਦਿਨ। ਉਹਦੇ ਲਈ ਕੀ ਅਸੀਂ ਬੌਧਿਕ ਤੌਰ ਦੇ ਉੱਤੇ, ਰੱਬੀ ਤੌਰ ਦੇ ਉੱਤੇ, ਅਧਿਆਤਮਿਕ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ, ਆਰਥਿਕ ਤੌਰ ਦੇ ਉੱਤੇ, ਭਾਵਨਾਤਮਕ ਤੌਰ ਦੇ ਉੱਤੇ ਕੀ ਅਸੀਂ ਤਿਆਰ ਹਾਂ? ਕੀ ਅਸੀਂ, ਦੇਖੋ, ਆਜ਼ਾਦੀ ਆ ਰਹੀ, ਸਾਨੂੰ ਤਿਆਰ ਤਾਂ ਕਰਨਾ ਪਊਗਾ। ਜੇ ਕੋਈ ਭੱਜਦਾ ਇਹਦੇ ਤੋਂ, ਭਾਵੇਂ ਕੋਈ ਟਰੱਕ ਚਲਾ ਰਿਹਾ, ਭਾਵੇਂ ਕੋਈ ਵੀ ਕੰਮ ਕਰ ਰਿਹਾ, ਕਿਤੇ ਵੀ ਕੋਈ ਸਟੋਰ ਤੇ ਖੜਾ ਇਸ ਵੇਲੇ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਕੋਈ ਕੁਛ ਵੀ ਹੈ, ਕੋਈ ਗੁਰਦੁਆਰੇ ਦੇ ਵਿੱਚ ਗ੍ਰੰਥੀ ਸਿੰਘ ਵੀ ਹੈ, ਇਸ ਵੇਲੇ ਸਾਨੂੰ ਸੁਣ ਰਿਹਾ, ਤਿਆਰ ਤਾਂ ਹੋਣਾ ਪਊਗਾ। ਦੇਖੋ, ਭੱਜ ਨਹੀਂ ਸਕਦੇ ਆਪਾਂ ਹੁਣ, ਕਿਉਂਕਿ ਇਹਦੇ ਲਈ ਖੂਨ ਬਹੁਤ ਡੁੱਲ੍ਹਿਆ। ਕੀ ਅਸੀਂ ਤਿਆਰ ਹਾਂ? ਤਿਆਰ ਕਰੋ ਆਪਣੇ ਆਪ ਨੂੰ ਤੇ ਇਹ ਤਿਆਰੀ ਨੂੰ ਇਨਾਮ ਮਿਲੇਗਾ। ਚੁੱਪ ਚਪੀਤੇ ਕਰ ਸਕਦੇ ਹਾਂ ਆਪਾਂ, ਅੰਦਰ ਖਾਤੇ ਕਰ ਸਕਦੇ ਹਾਂ, ਡਿਸਿਪਲਿਨ ਦੇ ਨਾਲ, ਕਾਇਦੇ ਨਾਲ। ਤੇ ਕਈ ਸਾਲਾਂ ਦੇ ਵਿੱਚ ਬਣੀ ਹੋਈ ਜਿਹੜੀ ਸਿੱਖ ਸਪਿਰਿਟ ਹੈ, 1469 ਤੋਂ ਲੈ ਕੇ ਜਿਹੜਾ ਸਾਡਾ ਇਤਿਹਾਸ ਆ, ਵਿਰਸਾ ਬਣਿਆ ਜਿਹੜਾ ਸਾਡਾ ਕਈ ਸਦੀਆਂ ਦੇ ਵਿੱਚ, 5.5 ਸਦੀਆਂ 'ਚ ਬਣਿਆ, ਅਸੀਂ ਇਹਨੂੰ ਖਤਮ ਨਹੀਂ ਹੋਣ ਦੇਣਾ ਭਰਾਵੋ।